ਸਤਿ ਸ਼੍ਰੀ ਅਕਾਲ ਜੀ, ਅਸਲਾਮ ਵਾਲੇਕੁਮ, ਨਮਸਕਾਰ ਜੀ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਸੱਚੇ ਪਾਤਸ਼ਾਹ ਵਾਹਿਗੁਰੂ, ਅਕਾਲ ਪੁਰਖ ਵਾਹਿਗੁਰੂ, ਪਰਵਰਦੀਗਾਰ ਰਾਮ ਔਰ ਰਹੀਮ ਤੁਹਾਡੇ ਵਿਹੜਿਆਂ ਦੇ ਵਿੱਚ ਖੁਸ਼ੀਆਂ, ਬਰਕਤਾਂ, ਤੰਦਰੁਸਤੀ ਦੀਆਂ ਬਰਸਾਤਾਂ ਕਰੇ ਔਰ ਤੁਸੀਂ ਹਮੇਸ਼ਾ ਤਰੱਕੀਆਂ ਵੱਲ ਨੂੰ ਜਾਓ, ਚੜ੍ਹਦੀ ਕਲਾ 'ਚ ਰਹੋ। ਤੁਹਾਡੇ ਘਰ ਪਰਿਵਾਰ ਦੇ ਵਿੱਚ ਪਿਆਰ ਇਤਫਾਕ ਬਣਿਆ ਰਵੇ। ਤੁਹਾਡੇ ਬੱਚਿਆਂ ਨੂੰ ਸਲਾਮਤ ਰੱਖੇ ਸੱਚੇ ਪਾਤਸ਼ਾਹ, ਤੁਹਾਡੀਆਂ ਜੋੜੀਆਂ ਨੂੰ ਸਲਾਮਤ ਰੱਖੇ, ਤੁਹਾਡੇ ਸਾਰੇ ਪਰਿਵਾਰ ਨੂੰ ਸਲਾਮਤ ਰੱਖੇ, ਤੁਹਾਡੇ ਮਾਂ-ਬਾਪ, ਭੈਣ ਭਰਾਵਾਂ ਨੂੰ ਸਲਾਮਤ ਰੱਖੇ ਸੱਚੇ ਪਾਤਸ਼ਾਹ। ਔਰ ਹਮੇਸ਼ਾ ਤੁਸੀਂ ਖੁਸ਼ ਰਹੋ, ਖੁਸ਼ੀਆਂ ਨਾਲ ਤੁਹਾਡੀਆਂ ਝੋਲੀਆਂ ਭਰੀਆਂ ਰਹਿਣ। ਸਾਡਾ ਨਵਾਂ ਸਾਲ ਤਾਂ, ਸਾਡਾ ਹਰ ਤਿਉਹਾਰ, ਹਰ ਪਲ ਮੇਰਾ ਤਾਂ ਸਰਦੂਲ ਜੀ ਦੇ ਚਰਨਾਂ ਦੇ ਵਿੱਚ ਹੀ ਚੜ੍ਹਦਾ ਹੈ। ਸਰਦੂਲ ਜੀ ਦੀ ਕਬਰ ਮੁਬਾਰਕ ਆ। ਮੈਂ ਤਾਂ ਇੱਥੇ ਆ ਕੇ ਹੀ ਹਰੇਕ ਤਿਉਹਾਰ ਮਨਾਉਂਦੀ ਹਾਂ ਇਹਨਾਂ ਦੇ ਚਰਨਾਂ ਦੇ ਵਿੱਚ। ਅੱਜ ਨਵਾਂ ਸਾਲ ਵੀ ਇਹਨਾਂ ਦੇ ਚਰਨਾਂ 'ਚ ਚੜ੍ਹਾਇਆ ਹੈ, ਇਹਨਾਂ ਦਾ ਆਸ਼ੀਰਵਾਦ ਲਿੱਤਾ ਹੈ। ਸੋ ਸਰਦੂਲ ਜੀ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਸਿਰਾਂ ਦੇ ਉੱਤੇ ਹਮੇਸ਼ਾ ਮਿਹਰਾਂ ਭਰਿਆ ਹੱਥ ਰੱਖੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਅਸਲਾਮ ਵਾਲੇਕੁਮ, ਨਮਸਕਾਰ ਜੀ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਸੱਚੇ ਪਾਤਸ਼ਾਹ ਵਾਹਿਗੁਰੂ, ਅਕਾਲ ਪੁਰਖ ਵਾਹਿਗੁਰੂ, ਪਰਵਰਦੀਗਾਰ ਰਾਮ ਔਰ ਰਹੀਮ ਤੁਹਾਡੇ ਵਿਹੜਿਆਂ ਦੇ ਵਿੱਚ ਖੁਸ਼ੀਆਂ, ਬਰਕਤਾਂ, ਤੰਦਰੁਸਤੀ ਦੀਆਂ ਬਰਸਾਤਾਂ ਕਰੇ ਔਰ ਤੁਸੀਂ ਹਮੇਸ਼ਾ ਤਰੱਕੀਆਂ ਵੱਲ ਨੂੰ ਜਾਓ, ਚੜ੍ਹਦੀ ਕਲਾ 'ਚ ਰਹੋ। ਤੁਹਾਡੇ ਘਰ ਪਰਿਵਾਰ ਦੇ ਵਿੱਚ ਪਿਆਰ ਇਤਫਾਕ ਬਣਿਆ ਰਵੇ। ਤੁਹਾਡੇ ਬੱਚਿਆਂ ਨੂੰ ਸਲਾਮਤ ਰੱਖੇ ਸੱਚੇ ਪਾਤਸ਼ਾਹ, ਤੁਹਾਡੀਆਂ ਜੋੜੀਆਂ ਨੂੰ ਸਲਾਮਤ ਰੱਖੇ, ਤੁਹਾਡੇ ਸਾਰੇ ਪਰਿਵਾਰ ਨੂੰ ਸਲਾਮਤ ਰੱਖੇ, ਤੁਹਾਡੇ ਮਾਂ-ਬਾਪ, ਭੈਣ ਭਰਾਵਾਂ ਨੂੰ ਸਲਾਮਤ ਰੱਖੇ ਸੱਚੇ ਪਾਤਸ਼ਾਹ। ਔਰ ਹਮੇਸ਼ਾ ਤੁਸੀਂ ਖੁਸ਼ ਰਹੋ, ਖੁਸ਼ੀਆਂ ਨਾਲ ਤੁਹਾਡੀਆਂ ਝੋਲੀਆਂ ਭਰੀਆਂ ਰਹਿਣ। ਸਾਡਾ ਨਵਾਂ ਸਾਲ ਤਾਂ, ਸਾਡਾ ਹਰ ਤਿਉਹਾਰ, ਹਰ ਪਲ ਮੇਰਾ ਤਾਂ ਸਰਦੂਲ ਜੀ ਦੇ ਚਰਨਾਂ ਦੇ ਵਿੱਚ ਹੀ ਚੜ੍ਹਦਾ ਹੈ। ਸਰਦੂਲ ਜੀ ਦੀ ਕਬਰ ਮੁਬਾਰਕ ਆ। ਮੈਂ ਤਾਂ ਇੱਥੇ ਆ ਕੇ ਹੀ ਹਰੇਕ ਤਿਉਹਾਰ ਮਨਾਉਂਦੀ ਹਾਂ ਇਹਨਾਂ ਦੇ ਚਰਨਾਂ ਦੇ ਵਿੱਚ। ਅੱਜ ਨਵਾਂ ਸਾਲ ਵੀ ਇਹਨਾਂ ਦੇ ਚਰਨਾਂ 'ਚ ਚੜ੍ਹਾਇਆ ਹੈ, ਇਹਨਾਂ ਦਾ ਆਸ਼ੀਰਵਾਦ ਲਿੱਤਾ ਹੈ। ਸੋ ਸਰਦੂਲ ਜੀ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਸਿਰਾਂ ਦੇ ਉੱਤੇ ਹਮੇਸ਼ਾ ਮਿਹਰਾਂ ਭਰਿਆ ਹੱਥ ਰੱਖੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਅਸਲਾਮ ਵਾਲੇਕੁਮ, ਨਮਸਕਾਰ ਜੀ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਸੱਚੇ ਪਾਤਸ਼ਾਹ ਵਾਹਿਗੁਰੂ, ਅਕਾਲ ਪੁਰਖ ਵਾਹਿਗੁਰੂ, ਪਰਵਰਦੀਗਾਰ ਰਾਮ ਔਰ ਰਹੀਮ ਤੁਹਾਡੇ ਵਿਹੜਿਆਂ ਦੇ ਵਿੱਚ ਖੁਸ਼ੀਆਂ, ਬਰਕਤਾਂ, ਤੰਦਰੁਸਤੀ ਦੀਆਂ ਬਰਸਾਤਾਂ ਕਰੇ ਔਰ ਤੁਸੀਂ ਹਮੇਸ਼ਾ ਤਰੱਕੀਆਂ ਵੱਲ ਨੂੰ ਜਾਓ, ਚੜ੍ਹਦੀ ਕਲਾ 'ਚ ਰਹੋ। ਤੁਹਾਡੇ ਘਰ ਪਰਿਵਾਰ ਦੇ ਵਿੱਚ ਪਿਆਰ ਇਤਫਾਕ ਬਣਿਆ ਰਵੇ। ਤੁਹਾਡੇ ਬੱਚਿਆਂ ਨੂੰ ਸਲਾਮਤ ਰੱਖੇ ਸੱਚੇ ਪਾਤਸ਼ਾਹ, ਤੁਹਾਡੀਆਂ ਜੋੜੀਆਂ ਨੂੰ ਸਲਾਮਤ ਰੱਖੇ, ਤੁਹਾਡੇ ਸਾਰੇ ਪਰਿਵਾਰ ਨੂੰ ਸਲਾਮਤ ਰੱਖੇ, ਤੁਹਾਡੇ ਮਾਂ-ਬਾਪ, ਭੈਣ ਭਰਾਵਾਂ ਨੂੰ ਸਲਾਮਤ ਰੱਖੇ ਸੱਚੇ ਪਾਤਸ਼ਾਹ। ਔਰ ਹਮੇਸ਼ਾ ਤੁਸੀਂ ਖੁਸ਼ ਰਹੋ, ਖੁਸ਼ੀਆਂ ਨਾਲ ਤੁਹਾਡੀਆਂ ਝੋਲੀਆਂ ਭਰੀਆਂ ਰਹਿਣ। ਸਾਡਾ ਨਵਾਂ ਸਾਲ ਤਾਂ, ਸਾਡਾ ਹਰ ਤਿਉਹਾਰ, ਹਰ ਪਲ ਮੇਰਾ ਤਾਂ ਸਰਦੂਲ ਜੀ ਦੇ ਚਰਨਾਂ ਦੇ ਵਿੱਚ ਹੀ ਚੜ੍ਹਦਾ ਹੈ। ਸਰਦੂਲ ਜੀ ਦੀ ਕਬਰ ਮੁਬਾਰਕ ਆ। ਮੈਂ ਤਾਂ ਇੱਥੇ ਆ ਕੇ ਹੀ ਹਰੇਕ ਤਿਉਹਾਰ ਮਨਾਉਂਦੀ ਹਾਂ ਇਹਨਾਂ ਦੇ ਚਰਨਾਂ ਦੇ ਵਿੱਚ। ਅੱਜ ਨਵਾਂ ਸਾਲ ਵੀ ਇਹਨਾਂ ਦੇ ਚਰਨਾਂ 'ਚ ਚੜ੍ਹਾਇਆ ਹੈ, ਇਹਨਾਂ ਦਾ ਆਸ਼ੀਰਵਾਦ ਲਿੱਤਾ ਹੈ। ਸੋ ਸਰਦੂਲ ਜੀ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਸਿਰਾਂ ਦੇ ਉੱਤੇ ਹਮੇਸ਼ਾ ਮਿਹਰਾਂ ਭਰਿਆ ਹੱਥ ਰੱਖੇ। ਸਤਿ ਸ਼੍ਰੀ ਅਕਾਲ ਜੀ।